ਡੈਫੀਨੇਟਿਟ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਤੀ ਦੀ ਗੱਲ ਬਣਨੀ ਕੋਈ ਵੀ ਇਹ ਗ੍ਰਾਪ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ ਘਰੇ ਬੈਠਣ ਕਪਲ ਕਰਕੇ ਚਲੇਗੇ ਪਰ ਉਹਨਾਂ ਦਾ ਹਲੇ ਤੱਕ ਕਿਸ ਨੇ ਬਾਹਰ ਵਿੰਗਾ ਨਹੀਂ ਕੀਤਾ ਹੋਇਆ ਹੈ ਤਾਂ ਕੋ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕੇ ਜਿਨ੍ਹਾਂ ਦੇ ਵਿੱਚ ਰੱਖਿਆ ਜਾਂਦਾ ਹੈ ਕਾਈ ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਗੇ ਤੋਂ ਮੈਂ ਦਾ ਸਵਿਧਾਨ ਵੀ ਕੋਈ ਸੁਵਾਨੀ ਜਦੋਂ ਦੋਗਣ ਤੋਂ ਬੋਲਦੇ ਆ ਉਹ ਵੀ ਸਵਿਧਾਨ ਦੇ ਬਾਰੇ ਬੋਲਦੇ ਆ ਇਹ ਸਵਿਧਾਨ ਦਾ ਨਿਸ਼ਚਿਤ ਕਿਹੋ ਜਿਹਾ ਕਰਦੇ ਨੇ ਇਹ ਕੋਈ ਸਵਿਧਾਨ ਦਾ ਜਿਹੜਾ ਕਿ ਸਾਡੇ ਨਾਗਰਿਕ ਵੀ ਰਾਖੀ ਦੇ ਲਈ ਬਣਿਆ ਸੀ ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਲਈ ਸਵਿਧਾਨ ਦੀ ਰਚਨਾ ਜਿਸ ਤੂਬਾਰਾ ਮੀਰਕਰ ਸਾਹਿਬ ਨੇ ਉਸ ਨੂੰ ਉਲਟ ਕੇ ਜਿਹੜਾ ਸਵਿਧਾਨ ਆ ਅੱਜ ਕੱਲ ਪੁਟਾਂਟ ਕਿਉਂ ਕਰਦੇ ਆ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਪਟਕ 68 ਲਾ ਕੇ ਮੈਂ ਜਿੰਨਾ ਦਾ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਐ ਸਿੱਧੂ ਦੇ ਪੇਸ਼ੇ ਜੇ ਪਾਸੋਂ 3-4 ਨਾਲ ਦੇਖੇ ਤਾਂ 5 ਦਾ ਉਹਦੇ ਤੇ ਕਤਲ ਹੋਇਆ ਮਦਈ ਪਾਸੇ ਸਾਡਾ ਔਰ ਕੁਸ਼ੀ ਦਾ ਪਹਿੰਦੇ ਹੀ ਪੰਜਾਬ ਇੱਕ ਮੈਨੂੰ ਇੱਕ ਕਦੇ-ਕਦੇ ਕਿ ਕਿਤੇ ਸਾਜ਼ਿਸ਼ ਦੀ ਗੋਲ ਲੱਗੀ ਉਸ ਗੱਲ ਦੇ ਵਿੱਚੋਂ ਬਨ ਖਰਬੂਜ ਦੇ ਆਕੂ ਦੇ ਢਗੇ ਚਾਪੂ ਖਰਬੂਜ ਦੇ ਢਗੇ ਕਤਨਾ ਖਰਬੂਜ ਦੇ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਹੈ ਜਿਸ ਤਰ੍ਹਾਂ ਕੋਈ ਬਾਹਲੀ ਛੋਟੀ ਸਬ지 ਸਕੀਮ ਦੇ ਤਹਿਤ ਰਾਏ ਕੀਤਾ ਜਾਵੇ ਕੋਈ ਵੀ ਜਿਹੜਾ ਬਦਮਾਸ਼ ਹੈ ਜੋ ਅਦਰ ਸਟੇਟ ਤੋਂ ਆਏ ਘਰੇ ਗੱਠੇ ਨੂੰ ਕਬਲ ਕਰਕੇ ਚਲੇ ਗਏ ਪਰ ਉਹਨਾਂ ਦਾ ਆਲੇ ਦੁਆਲੇ ਦਸ਼ਕ ਨੇ ਬਾਹਰ ਵੀ ਨਾ ਕੀਤਾ ਹੁਣ ਤੱਕ ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕੇ ਜ਼ਿਲ੍ਹਿਆਂ ਦੇ ਵਿੱਚ ਰੱਖੇ ਜਾਂਦਾ ਹੈ ਔਰ ਜ਼ਿਲ੍ਹਿਆਂ ਨੂੰ ਜੇ ਮੈਂ ਕ੍ਰਾਈਮ ਦੀ ਯੂਨੀਵਰਸਿਟੀ ਕਹਾਂ ਤਾਂ ਪੂਰਾ ਫਿਕਰ ਕਿਸੇ ਅਨੁਸਾਰ ਦਾ 2022 ਦੇ ਵਿੱਚ ਇਲੈਕਸ਼ਨ ਲੜਿਆ 22 ਦੇ ਵਿੱਚ ਤੋਂਡੇ ਤੇ ਜ਼ਿੰਮੇਵਾਰੀ ਰਹੀ ਕਿ ਉਹ ਲੈਡੀ ਸਨਗੇ ਤੋਂ ਵੀ ਬਿਲ ਯਾਰੋ ਜੀ ਡੈਫੀਨੇਟਲੀ ਸੋਸਾਇਟੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ ਫੇਰੀ ਕੋਈ ਜਸਟਿਸ ਦੀ ਗੱਲ ਬਣਨੀ ਹੈ ਬਿਲਕੁਲ ਸਿੱਧੂ ਦੇ ਦੁਬਾਰੇ ਜਿਹੜੀ ਵਾਰਤ ਫੇਰ ਆ ਗਈ ਸੀ ਐਸ.ਐਮ ਸਾਹਿਬ ਦਾ ਇੱਕ ਬਿਆਨ ਆਇਆ ਸੀ ਗੋਲਡੀ ਬਰਾੜ ਨੂੰ ਰੀਟੇਨ ਕਰ ਦਿੱਤਾ ਜਾਂਦਾ ਤਾਂ ਵਰਤੀ ਆ ਗਈ ਸਾਲ ਹੋ ਗਿਆ ਕਿਵੇਂ ਦੇਖਣੇ ਬਈ ਇਹ ਬਸ ਇਹ ਹਿਸਾਬ ਦੇ ਬਿਆਨ ਤੇ ਤਾਂ ਮੈਨੂੰ ਨਾ ਹੁਣ ਕੋਈ ਟਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗੱਲ ਹੀ ਜਿਹੜੀ ਹੈ ਫਰੋਡ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਚੱਲਣਾ ਹੁੰਦਾ ਉਹਦੇ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵ ਹਫਤੇਵਾਰੀ ਉਹ ਖਬਰਾਂ ਜੁਲਸ ਨਿਕਲੇ ਆ ਸੀਗਾ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਇਦਾਂ ਦਾ ਚੋਣਸਟੈਂਕ ਲਈ ਛੜਦੇ ਹੁੰਦੇ ਆ ਅਸੀਂ ਤਾਂ ਬਹੁਤ ਧਿਆਨ ਕਿ ਲੱਗਦਾ ਜਿਹੜੇ ਸਾਜਿਸ਼ ਘੜਤਾ ਸੀਗੇ ਤੁਸੀਂ ਕਹਿੰਦੇ ਸੀਗੇ ਉਹਨਾਂ ਦੇ ਕਾਰਵਾਈ ਹੋਈ ਹੈ ਕੀ ਬਾਰ ਬਾਰ ਤੁਹਾਨੂੰ ਬੁਲਾਇਆ ਵੀ ਗਿਆ ਗੱਲਬਾਤ ਵੀ ਹੋਈ ਕਾਰਵਾਈ ਕੀਤੇ ਹੋਈ ਹੈ ਵੀ ਕੇਬਲ ਤੇ ਕੋਈ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਮੁੰਡਾ ਉਹ ਜੀਵਨ ਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਉਹ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨੂੰ ਸਿਰਫ ਅਰਗ ਕਰਤਾ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਾ ਰਹਾਂ ਜੀ ਹੁਣ ਮੈਂ ਤੁਹਾਨੂੰ ਕਹਾਜ ਆ ਕਿੱਤੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬੜਾ ਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾ ਦੀ ਨਾਲ ਉਹ ਤੇ ਹੋਰ ਪਰਤੀ ਤਿਆਰੀ ਕਰਦੀ ਕਿ ਨਹੀਂ ਕਰਦੀ ਪਰੰਤੂ ਜਿਨ੍ਹਾਂ ਨੇ ਲੌਰੈਂਸ ਵੀ ਵੀਡੀਓ ਕੀਤੀ ਉਹ ਬਿਨਾ ਬਿਨਾ ਪੈਸੇ ਤੋਂ ਬਿਨਾ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋਗੀ ਤਾਂ ਉਹਨਾਂ ਉਹਨਾਂ ਦੀ ਇਹੜੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਅ ਆਰਾਮਨਾ ਬਾਹਰ ਕੋ ਸ਼ਰਿਆਮ ਕੋ ਘੁੰਮ ਰਹੇ ਨੇ ਕੱਲੂ ਗਵਰਨਮੈਂਟਾਂ ਚ ਇੰਜ ਹੁਣ ਨੇ ਫਿਰ ਉਹ ਬਹਾਲ ਹੋਣ ਨੂੰ ਵੀ ਬਹਿਣਗੇ ਓਕੇ ਜਿਹੜੀ ਕਾਰਵਾਈ ਹੁੰਦੀ ਛੋਟੇ ਬੰਦੇ ਤੇ ਹੁੰਦੀ ਉਹ ਕਨਸਟੇਬਲ ਤਾਂ ਸਭ ਕੁਝ ਹੋ ਰਿਹਾ ਹੈ ਜੇ ਅਦਰਵਾਈਜ਼ ਉਹ ਵੀ ਕੁਮੜਾ ਮੋਟਾ ਕੋਈ ਜੇ ਕਿਸੇ ਵੱਡੇ ਉਧਰ ਤੇ ਹੁੰਦੀ ਸ਼ਰ ਨਾ ਹੁੰਦਾ ਅੱਜ ਕੱਲ ਦੀ ਵਸਤੀ ਹੈ ਅੱਜ ਦੀ ਵਸਤੀ ਆ ਗਈ ਜਿੱਥੇ ਜਾਨ ਨਾਲ ਅਗਰ ਕੀ ਦੇ ਚੱਲ ਵਰਕੇ ਦਾ ਪ੍ਰੋਗਰਾਮ ਹਾਂਜੀ ਉਸ ਲਈ ਆਪਾਂ ਸੋਸ਼ਲ ਮੀਡੀਆ ਤੇ ਵਸਤੀ ਵਾਗੈਰਾ ਆਪਣਾ ਰੱਖੀ ਉਸ ਤੇ ਪਾਈ ਹੈ ਜੀ ਕਿਉਂਕਿ ਡੇਟ ਬਾਰ ਬਾਰ ਲਿਖਿਆ ਦਾਸ ਕੋ ਗਿਆ ਨਾ ਤਾਂ 11 ਜਿਹੜਾ ਪ੍ਰੋਗਰਾਮ ਹੈ ਜਿਸ ਵਿੱਚ ਵੀ ਬ੍ਰਾਸ਼ਟਕਾਰ ਹੋਇਆ ਉਸ ਜਿਹੜਾ ਬਤਨੀ ਹੈ ਥਰਡ ਪਾਰਟਨਰ ਕੋ ਬਾਅਦ ਵਿੱਚ ਵੀ ਆਪਣੀ ਸੰਪਲਿਵਾਰਤ ਕਰਾਂਗੇ ਤੇ ਕੰਕਲੈਂਡ ਹੁਣ ਤੱਕ ਸਹੀ ਵੀ ਦੀ ਰਾਜਨੀਤੀ ਸਟੇਜਾਂ ਤੇ ਆ ਲਾ ਕਾਂਗਰਸੀਆਂ ਚੀਜ਼ਾਂ ਤੇ ਅੱਜ ਵੀ ਆਈਆਂ ਸੁਧਾਨ ਬਤਾਉਣੀ 27 ਲਈ ਮਨਿਆ ਜਾਵੇ ਬਲਕੌਰ ਸਿੰਘ ਸਿੱਧੂ ਇਹ ਪਹਿਲੀ ਕੰਨ ਦਾ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣੇ ਜੰਮੇ ਉਹਦੇ ਨਾਲ ਕਾਂਗਰਸੀਆਂ ਸਟੇਜਾਂ ਨਹੀਂ ਆ ਤਾਂ ਉਹ ਕਦੇ ਨਹੀਂ ਕਦੇ ਇਹ ਗੱਲ ਬੱਕਰੀਆਂ ਵੀ ਬੇਟੇ ਦੇ ਜਾਨਵਰ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦੀ ਜਿਹੜੀ ਇਲੈਕਸ਼ਨ ਹੈ ਉਹ ਬਿਲਕੁਲ ਲੜਾਂਗੇ ਔਰ ਅੱਗੇ ਤੋਂ